ਲੜਦਾ ਯਾਰ ਸਾਡੇ ਨਾਲ ਬੜਾ।
ਕੀ ਕਹਿੰਦਾ ਬਾਪੂ?
ਆ ਨਹੀਂ ਦਿੰਦਾ ਸਾਡੇ ਵਰਤ ਘੱਟ। ਮੈਂ 12 ਚ ਕਹਿਤਾ, ਉਹਨਾਂ ਨੇ 12 ਕਹਿਤਾ, ਉਹਨਾਂ ਦੇ ਰੱਖਣੀ ਆ, ਦੂਰ ਦੇ ਬੰਦੇ ਆ ਯਾਰ।
ਠੀਕ ਆ।
ਮੈਂ ਦੇਤੀ ਫਿਰ ਆਪੀ।
ਕਿਹੜੀ ਬੱਕਰੀ ਆ ਬਾਈ?
ਉਹ ਬੱਕਰੀ।
ਉਹ ਸਾਹਮਣੇ ਖੜੀ ਆ।
ਹਾਂ, ਇਕੱਲੇ ਬੱਚੇ ਵਾਲੀ।
ਤੇ ਪਿੱਛੇ ਬੱਕਰਾ?
ਬੱਕਰਾ ਕਹਿ।
ਬੱਕਰਾ ਵਿਖਾ ਦਿੰਨੇ ਇੱਕ ਵਾਰੀ ਬਾਈ। ਕਹਿਰਾ ਬੱਕਰਾ ਬੱਕਰੀ ਦੇ। ਤੇ ਬਾਈ ਰਾਜੀ ਨਾਲ ਗੱਲਬਾਤ ਕਰਦੇ ਆ ਤੇ ਕਿੰਨੇ ਦਾ ਸੌਦਾ ਕਰਾਤਾ ਇਹਨੇ। ਬਾਈ ਰਾਜੀ, ਕਿਹਨੇ ਮੰਨ ਕੇ ਚਲੋ ਲਈ ਆ ਬੱਕਰੀ ਇਹ?
ਬਾਈ ਇਹਨਾਂ ਨੇ ਲਈ ਇਹਨਾਂ ਨੇ।
ਬਾਈ ਜਿਹੜੇ ਉੱਥੋਂ ਆਏ ਸੀ, ਆਪਣਾ ਕੀ ਸੀ, ਸੈਦੇ ਕੇ। ਇਹ ਫਰੀਦਕੋਟ ਚ ਪੈਂਦਾ? ਇਹ ਫਰੀਦਕੋਟ ਤੋਂ। ਕਿੰਨੇ ਚ ਕਰਾਤੀ ਬਾਈ ਰਾਜੀ? ਸੱਚ ਰਾਜੀ ਬਾਈ, ਰਾਜੀ ਚੱਲ ਬਾਪੂ ਕੋਲੇ ਚੱਲ।
ਉਸ ਨੇ ਲਿਖਾਈਆਂ ਲਿਖਾਈਆਂ ਤੈਨੂੰ ਦੇਣੀਆਂ ਪੈਣੀਆਂ ਵੱਡਾ ਬਣਿਆ ਤੇਰੇ ਪਿੱਛੇ। ਉਹਨਾਂ ਕੋਲ ਪੈਸੇ ਇੰਨੇ। ਕਿੰਨਾ? 2000? ਲਿਖਾਈ 100 ਰੁਪਏ।
ਬਾਈ ਰਾਜੀ, ਕਿਵੇਂ ਕਰਾਤੀ ਹੁਣ ਦੱਸ?
ਬਸ ਯਾਰ, ਉਹ ਤਾਂ ਕਰੀਏ ਤਾਂ ਅਸੀਂ 12 ਚ ਦੇਤੀ।
12 ਚ। ਤੇ ਲਿਖਾਈ ਦਾ ਕਿਵੇਂ ਕੀਤਾ?
ਲਿਖਾਈ ਆਪੋ ਆਪਣੀ।
ਲਿਖਾਈ ਆਪੋ ਆਪਣੀ, ਸਹੀ ਗੱਲ ਆ, ਮੁੜ ਕੇ ਲਿਖਾਈ ਦਾ ਰੌਲਾ ਪੈ ਜਾਂਦਾ।
ਨਹੀਂ ਨਹੀਂ ਨਹੀਂ, ਲਿਖਾਈ ਪਿੱਛੇ ਨਾ ਕਰਿਆ ਕਰੋ।
ਲੈ ਵੀ ਰਾਜੀ ਬਾਈ ਨੇ ਪੱਠ ਦਾ ਉਹਦਾ ਸੌਦਾ ਕਰਵਾਤਾ। ਜਿਹੜੇ ਆਪਣੇ ਕੋਲੇ ਬਾਈ ਫਰੀਦਕੋਟ ਤੋਂ ਆਏ ਸੀਗੇ, ਉਹਨਾਂ ਨੂੰ ਪਹਿਲਾਂ ਬੱਕਰਾ ਦਵਾਇਆ ਸੀ, ਹੁਣ ਪੱਠ ਤੇ ਬੱਕਰਾ ਦਵਾਤਾ। ਲਿਖਾਈ ਆਪੋ ਆਪਣੀ। ਅੱਗੇ ਲਾ ਪੈਸੇ ਬਈ ਆਪਦੇ। ਡਾਕਟਰ ਹੈ ਤਾਂ ਬਾਹਲਾ ਚੀੜਾ ਪਤੰਦਰ, ਪਤਾ ਨਹੀਂ ਟੀਕੇ ਟੂਕੇ ਲਾਉਣ ਜਾਂਦਾ, ਕਿਵੇਂ ਸੈੱਟ ਕਰੀ ਬੈਠਾ। ਠੀਕ ਆ ਬਾਈ, ਖੁਸ਼ ਆ ਹੁਣ?
ਨਹੀਂ, ਖੁਸ਼ ਹੀ ਆ ਮੈਂ ਤਾਂ।
ਲਿਖਾਈ ਬਾਈ ਬੋਗੇ ਦੀ ਕਰਾਤੀ ਆ। ਆਪਾਂ ਬੋਗੇ ਨੂੰ ਬੱਕਰੀਆਂ ਦਵਾਂਗਾ, ਬੱਕਰੀਆਂ ਤੁਹਾਨੂੰ ਵਿਖਾ ਦਿੰਨੇ ਆ, ਪੱਠ ਦੇ ਬੱਕਰੀ।
9.5।
ਲੈ ਵੀ ਦੋਸਤੋ, ਆਹ ਪੱਠ ਤੇ ਆਹ ਬੱਕਰੀ ਦਵਾਈ ਆ ਬੋਗੇ ਨੂੰ, ਹਰੀਕੇ ਕਲਾਂ ਵਾਲੇ ਨੂੰ ਤੇ ਡਾਕਟਰ ਸੁਖਣੇ ਵਾਲਾ ਉਹ ਤੋਂ। 10,000 ਦੇ ਵਿੱਚ ਲਿਖਾਈ ਬੋਗੇ ਦੀ ਆ। ਜਗਦੀਪ, ਹੁਣ ਬਾਈ ਕਿਵੇਂ ਕਰਾਤਾ?
ਕਿੰਨੇ ਕਿੰਨੇ ਪੈਸੇ ਦੇ?
ਭੈਣ ਚੋ ਲਾ 100 ਨਾ ਮਾਰਦਾ, 100 ਦੇ ਦੇ ਚੱਲ 100।
ਚੱਲ ਚੁੱਪ।
ਸੌਦਾ ਹੋਇਆ ਮੈਂ ਗੋਲੂ ਦਾ ਮੁਕਾਤਾ।
ਪੈਸੇ ਗਿਣ,
ਇਹ ਸੀ ਸਾਢੇ ਛੇ ਦੀਆਂ ਆਪ ਲਈਆਂ।
ਇਹ ਤੂੰ
ਕਿੰਨੇ ਦੀਆਂ ਲੈਣੀਆਂ ਹੁਣ?
ਚਾਰ ਪੰਜ ਦੀਆਂ ਈ।
ਪੰਜ ਦੀਆਂ ਦੇਤੀਆਂ ਦੋ?
ਹੋਰ ਦੋਨੇ ਪੱਠਾਂ।
ਹੁਣ ਲਿਖਾਈ ਕਿਹਦੀ ਹੈ?
ਇਹਦੀ ਹੈ।
ਬਸ ਠੀਕ ਹੈ।
ਬੋਗੇ ਦੀ ਆ ਲਿਖਾਈ?
ਬੋਗੇ ਦੀ।
ਠੀਕ ਆ। ਲੈ ਵੀ ਸਰਜੀਤ ਨੇ ਤੇ ਕਿੱਥੇ ਆ ਪੱਠਾਂ ਕਿਹੜੀਆਂ ਬਾਈ? ਲੈ ਵੀ ਦੋਸਤੋ, ਆਹ ਪੱਠਾਂ ਦਾ ਸੌਦਾ ਹੋਇਆ ਜਿਹੜੀਆਂ ਬੋਗੇ ਨੇ ਲਈਆਂ। ਇੱਕ ਤਾਂ ਆਹ ਪੱਠ ਆ 5000 ਚ, ਇੱਕ ਆ ਪੱਠ ਆ, ਜਿਨ੍ਹਾਂ ਦਾ ਦੋਵਾਂ ਦਾ 5000 ਚ ਸੌਦਾ ਹੋਇਆ। ਲਿਖਾਈ ਬੋਗੇ ਦੀ, 5400 ਚ ਪੈ ਗਈਆਂ ਬੋਗੇ।
ਦੋਨੇ ਮਗਰ ਮਗਰ ਲਈ ਫਿਰ।
ਲੈ ਵੀ ਆਹ ਬੱਕਰੇ ਦੀ ਬੋਲੀ ਲੱਗ ਗਈ ਆ। ਕਿਹਦਾ ਬਈ 1200 ਕਿਹਦਾ?
ਵਧੋ ਵਧੋ, 1200 ਉਹਦਾ।
ਲੈ 1200 ਭਰਾ ਦਾ।
ਵਧੋ ਬਾਈ, ਵਧੋ ਵਧੋ ਵਧੋ।
ਵੱਧ ਨਿੰਮੀ, ਵੱਧ ਨਿੰਮੀ ਵੱਧ।
ਬੋਗੇ ਬੋਗੇ, ਤੂੰ ਹੀ ਲਾ ਦੇ ਹੁਣ।
ਲਾ ਦੇ ਹੁਣ ਤਾਂ ਮੇਰਾ ਮਾਜੂ ਇਨ ਬੱਕਰਾ ਬੁੱਕਰਾ ਜਨਾਬ।
ਉਹ ਬੱਕਰੀ ਮਗਰ ਲਾ ਕੇ ਵੇਚ ਦੂ, ਤੇਰੀ ਬੱਕਰੀ ਮਗਰ ਨਹੀਂ ਲੱਗਦਾ।
ਇਹਨਾਂ ਕੋਲ ਅੱਗੇ ਦੋ ਤਾਂ ਮੇਰੇ ਕੋਲ ਭੈਣ 100 ਨਾ ਆ ਗਿਆ, ਕੁੜੀ ਆ ਛੱਡੂਗਾ ਇਹਨੂੰ।
ਨਹੀਂ, 1300 ਹੋ ਗਈ ਲੈ।
ਉਹ 1300 ਜੂਪਾ ਮੱਲਣਾ, ਚੂਪਾ ਮੱਲਣਾ।
ਲੈ ਵੀ 1300 ਯੂਪਾ ਮੱਲਣ।
ਅਰੇ ਹਾਊਸ ਏ।
ਉਹ ਵੀ ਲਾ ਦੇ। ਉਹ ਇਹਨੂੰ ਕਹਦੇ ਤੂੰ ਲਾਓ ਤਾਂ ਸਹੀ, ਲਾਓ ਤਾਂ ਸਹੀ।
ਉਹ ਨਾਲ ਹੋ ਜਾਣਾ ਇਹਨੇ।
ਹੋ ਜਾਣਾ ਤਾਂ ਪਾ ਫਿਰ।
ਬੋਣੀ ਕਰਨੀ।
ਐ ਧੱਕਾ ਨਾ ਕਰ ਯਾਰ, ਕਮਜ਼ੋਰ ਆ ਵਿਚਾਰਾ। ਐ ਤਾਂ ਬੋਲੀ ਵਿਚਾਰੇ।
1400 ਦਾ ਬਈ ਓਏ।
1400 ਗੁਰਜੀਤ ਦਾ।
ਲੈ 1500 ਯੂਪੇ ਦਾ।
ਲੈਂਦੇ ਹੁਣ ਹੁਣ ਨਾ।
ਹਾਂ ਬਾ ਬੋਲੀ ਤਾਂ ਬੋਲੀ। ਚਲੋ ਬਾਈ।
ਤੁਰਦਾ ਫਿਰਦਾ ਵਧੀਆ ਵਧੀਆ।
ਨਹੀਂ ਨਹੀਂ, ਵਧੀਆ।
ਐ ਨਹੀਂ ਕੁਛ ਹੁੰਦਾ ਯਾਰ, ਚੱਲੂ ਫਿਰੂ ਤੁਰੂਗਾ। ਜੱਟ ਜ਼ਿਮੀਂਦਾਰ ਬੰਦੇ ਕੋਲੇ ਆ, ਵਧੀਆ ਘੋੜੇ ਵਰਗਾ ਛੋਲੇ ਪਾਏ ਆ। ਓ ਬਾਈ, ਹੈ ਕੋਈ 1500 ਦੇ ਉੱਤੇ?
1600।
1600 ਹੋ ਗਿਆ ਬਾਈ, 1600 ਹੋ ਗਿਆ, 1600।
ਪਾ ਲਿਆ ਸੋ, ਆ ਪਾ ਲਿਆ ਸੋ।
1600।
ਪਾ 100 ਪਾ ਦੇ, 1700 ਹੋ ਗਿਆ ਯਾਰ।
ਲੈ ਵੀ 1700 ਯੂਪੇ ਦਾ, 1700।
ਜੂਪੇ ਨੂੰ ਦੇ ਦਿਓ, ਕੋਈ ਨਹੀਂ ਬੋਲਦਾ ਬਾਈ, ਦੇ ਦੇ ਯਾਰ ਜੂਪੇ ਨੂੰ।
ਬਾਈ ਜੀ।
ਲਿਖਾ ਦੇ ਯਾਰ, ਬਸ ਫੜਾ ਦੇ।
ਬਾਈ।
ਫੜਾ ਦੇ ਬਾਈ।
ਫੜਾ ਪੈਸੇ ਯੂਪੇ।
ਬਾਈ ਫੜਾ ਦੇ ਪੈਸੇ, ਫੜਾ ਦੇ, ਫੜਾ ਦੇ।
ਉਹ ਧੱਕੇ ਨਾਲ ਹੀ ਵਧਿਆ ਕੰਮ।
ਫੜਾ ਦੇ ਫਿਰ।
ਲੈ ਵੀ 1700 ਦਾ ਹੋ ਗਿਆ ਯੂਪੇ ਦਾ।
ਦੀਵਾਲੀ ਦੇ ਹੋਰ 10
ਚੱਕ 1700 ਦਾ।
3500 ਦਾ ਜਦੋਂ ਮਰਜ਼ੀ ਵੇਚ ਦੇ, ਜੇ ਮਰ ਗਿਆ ਕਹਿਣਾ ਕੀ।
ਲਿਖਾਈ ਦਾ ਕਿਵੇਂ ਕੀਤਾ ਬਈ ਆਪੋ ਆਪਣੀ?
ਆਪਦੀ ਬਾਈ ਲਿਖਾਈ ਰੌਲਾ ਮੇਰਾ ਮੈਂਡਰ।
ਠੀਕ ਆ ਬਈ, ਲਿਖਾਈ ਆਪੋ ਆਪਣੀ।
ਡਾਕਟਰ।
ਕਿੰਨੇ ਚ ਸੌਦਾ ਹੋਇਆ ਬਾਈ?
6000 ਚ ਡਾਕਟਰ ਗੁਰਪ੍ਰੀਤ ਸਿੰਘ ਸੁਖਨੇ ਨੇ ਪੱਟ ਦਿੱਤੀ ਆ ਗੁਰਮੀਤ ਸਿੰਘ ਕੌਣੀ ਨੂੰ।
ਠੀਕ ਆ।
ਲਿਖਾਈ ਆਪਦੀ ਆਪਦੀ।
ਆ ਇਹ ਗੱਬਣ ਬੱਕਰੀ ਆ ਬਾਈ, ਲਿਖਾਈ ਦਾ ਕਿਵੇਂ ਕੀਤਾ? ਲਿਖਾਈ ਆਪੋ ਆਪਣੀ।
ਡਾਕਟਰ ਆ ਬਾਈ, ਜੇ ਕਿਸੇ ਨੂੰ ਲੋੜ ਵੀ ਹੋਵੇ ਕਿਸੇ ਵੀ ਕਿਸਮ ਦੀ, ਇਹ ਨੰਬਰ ਵੀ ਲਿਖਾ, ਪਰ ਨੰਬਰ ਇਹਦਾ ਨਹੀਂ ਬੋਲਦੇ ਅਸੀਂ।
ਠੀਕ ਆ, ਸੁਖਣੇ ਵਾਲਾ ਬਾਈ, ਠੀਕ ਆ, ਡਾਕਟਰ ਸੁਖਣੇ ਵਾਲੇ ਤੋਂ ਲਈ ਆ ਬਾਈ ਕੌਣੀ ਵਾਲੇ ਨੇ, ਲਿਖਾਈ ਆਪੋ ਆਪਣੀ ਕੀਤੀ ਆ।
ਆ ਪੁੱਛ ਲੈ ਇਹਨੂੰ ਓਏ, ਆ ਜਿਉਂਦਾ ਜਾਗਦਾ ਖੜਾ ਤੇਰੇ ਅੱਗੇ।
ਬਾਈ ਪੈਸੇ।